ਸ਼ਹਿਰੋਂ ਆ ਰਿਹਾ ਸੀ, ਮੇਰਾ ਸਕੂਟੀ ਇੱਧਰ ਨੂੰ ਮੁੜੀ ਆ, ਇਹ ਮੇਰੇ ਪਿੱਛੇ ਆ ਰਿਹਾ ਸੀ। ਬਹੁਤ Overspeed ਆ ਰਿਹਾ ਸੀ ਔਰ ਇਹਦਾ ਮੋਟਰਸਾਈਕਲ ਇਹਦੇ ਕੋਲ ਕੰਟਰੋਲ ਨਹੀਂ ਹੋਇਆ, ਇਹਨੇ ਸਿੱਧਾ ਮੋਟਰਸਾਈਕਲ ਦੇ ਵਿੱਚ ਠੋਕ ਦਿੱਤਾ।
ਠੀਕ ਹੈ।
ਉਹ ਮੁੰਡੇ ਇੱਧਰੋਂ ਜਾ ਰਹੇ, ਮੁੰਡਾ ਇੱਧਰੋਂ ਸ਼ਹਿਬਾਜ਼ ਸਿੰਘ। ਸਭ ਤੋਂ ਵੱਡਾ ਕਸੂਰ ਇਸੇ ਮੋਟਰਸਾਈਕਲ ਵਾਲੇ ਦਾ, ਬਸ ਇਹਨੇ ਬੁਲਟ ਵਾਲੇ ਮਾਰ ਉੱਥੋਂ ਵੱਜਿਆ, ਇੱਥੇ ਆਣ ਕੇ ਡਿੱਗਾ, ਜਿੱਥੇ ਬੁਲਟ ਖੜਾ ਇੱਥੇ ਡਿੱਗਾ।
ਬੁਲਟ ਦਾ? ਕਾਫੀ ਜ਼ਬਰਦਸਤ ਟੱਕਰ ਹੋਈ।
ਬਿਲਕੁਲ ਪੂਰੇ ਪੁੱਠਾ ਦੀ ਆਵਾਜ਼ ਆਈ ਹੈ, ਮੁੰਡਾ ਤਾਂ ਬੋਲਿਆ ਹੀ ਨਹੀਂ। ਜਿਹੜਾ ਦੂਸਰਾ ਸੀ ਉਹਨੂੰ ਇੰਨੀਆਂ ਸੱਟਾਂ ਵੱਜ ਗਈਆਂ। ਉਹ ਛੇਤੀ ਅਸੀਂ 15 ਕੁ ਮਿੰਟਾਂ 'ਚ ਇਹਨੂੰ ਵੀ ਪਾ ਕੇ ਗੱਡੀ 'ਚ ਕਰ ਦੂਜੇ ਨੂੰ ਭੇਜਤਾ batala ਸਿਵਲ ਹਸਪਤਾਲ। ਬਹੁਤ ਮਾੜੀ ਗੱਲ ਹੋਈ ਹੈ ਡਾਕਟਰ ਰਾਮਾ ਜੀ ਨਾਲ।
ਵੈਸੇ ਸਾਨੂੰ ਹੁਣੇ ਪਤਾ ਲੱਗਾ ਸੀ, ਕਾਲ ਗਈ ਕਿ ਇੱਥੇ ਐਕਸੀਡੈਂਟ ਹੋ ਗਿਆ ਪੈਟਰੋਲ ਪੰਪ ਲਾਗੇ। ਅਸੀਂ ਹੁਣੇ ਮੌਕੇ ਤੇ ਆਏ ਆ। ਇੱਕ ਬੁਲਟ ਮੋਟਰਸਾਈਕਲ ਤੋਂ ਲੜਕਾ ਜਿਹੜਾ ਸੀ ਉਹ ਬਟਾਲੇ ਵੱਲੋਂ ਆ ਰਿਹਾ ਸੀਗਾ ਤੇ ਇੱਕ ਪੈਟਰੋਲ ਪੰਪ ਤੋਂ ਤੇਲ ਪਵਾ ਕੇ ਨਿਕਲਿਆ, ਜਿਹੜੇ ਆਪਸ ਵਿੱਚ ਐਕਸੀਡੈਂਟ ਹੋਇਆ। ਦੋਨੇ ਹੀ ਛੋਟੀ ਉਮਰ ਦੇ ਮੁੰਡੇ ਦੱਸਦੇ, ਇੱਕ ਤੇ ਸ਼ਹਿਬਾਜ਼ ਸਿੰਘ ਜੀ ਦੀ ਡੈਥ ਹੋ ਗਈ, ਉਹ ਦੱਸਦੇ 10ਵੀਂ ਕਲਾਸ ਦਾ ਵਿਦਿਆਰਥੀ ਆ ਤੇ ਦੂਜਾ ਵੀ ਇੰਨੇ ਕੁ 19-20 ਸਾਲ ਦਾ ਹੀ ਦੱਸ ਰਹੇ ਨੇ। ਬਾਕੀ ਸਾਰੀ ਤਫਤੀਸ਼ ਚੱਲਣ ਡਈ ਆ, ਜਿਹੜੀ ਵੀ ਕਾਰਵਾਈ ਹੋਊ ਕਾਨੂੰਨ ਅਨੁਸਾਰ ਅਮਲ ਵਿੱਚ ਲਿਆ ਰਹੇ ਆ ਜੀ।
ਅਣਗਹਿਲੀ ਕਿਹਦੀ ਸਮਝਦੇ ਹੋ, ਮਾਪਿਆਂ ਦੀ ਕਿ ਛੋਟੀ ਉਮਰ 'ਚ ਬੱਚਿਆਂ ਨੂੰ ਮੋਟਰਸਾਈਕਲ ਫੜਾ ਦਿੰਦੇ ਆ ਤੇ ਇਸ ਤਰੀਕੇ ਦੀਆਂ ਘਟਨਾਵਾਂ ਵਾਪਰਦੀਆਂ?
ਵੇਖੋ ਜੀ, ਇਹ ਤੇ ਬੱਚੇ ਅੱਜ ਕੱਲ੍ਹ ਸਕੂਲਾਂ ਕਾਲਜਾਂ 'ਚ ਪੜ੍ਹਦੇ ਆ, ਮਾਪੇ ਵੀ ਆ, ਕਿਉਂਕਿ ਜੇ ਆਪਾਂ ਨਾ ਦਈਏ ਤੇ ਬੱਚਿਆਂ ਨਾਲ ਆਪਾਂ ਸਾਰੀ ਉਮਰ ਬੱਝ ਕੇ ਨਹੀਂ ਰਹਿ ਸਕਦੇ।
ਕੀ ਕਾਰਵਾਈ ਕੀਤੀ?
ਪਰ ਸਮਾਂ ਕਾਰਵਾਈ ਇੱਥੇ ਹਾਲ ਦੀ ਘੜੀ ਮੌਕੇ ਤੇ ਵੇਖ ਲਿਆ, ਸਭ ਕਰ ਲਿਆ, ਹੁਣ ਹਸਪੀਟਲ ਚੱਲੇ ਆ ਜੀ। ਜੋ ਬਿਆਨ ਦੇਣਗੇ ਉਹਦੇ ਮੁਤਾਬਕ ਕਾਰਵਾਈ ਹੋਊਗੀ ਕਾਨੂੰਨ ਦੇ ਅਨੁਸਾਰ।
ਮੈਂ ਵੀ ਸ਼ਹਿਰੋਂ ਆ ਰਿਹਾ ਸੀ, ਮੇਰਾ ਸਕੂਟੀ ਇੱਧਰ ਨੂੰ ਮੁੜੀ ਆ, ਇਹ ਮੇਰੇ ਪਿੱਛੇ ਆ ਰਿਹਾ ਸੀ।
ਠੀਕ ਹੈ।
ਬਹੁਤ Overspeed ਆ ਰਿਹਾ ਸੀ ਔਰ ਇਹਦਾ ਮੋਟਰਸਾਈਕਲ ਇਹਦੇ ਕੋਲ ਕੰਟਰੋਲ ਨਹੀਂ ਹੋਇਆ, ਇਹਨੇ ਸਿੱਧਾ ਮੋਟਰਸਾਈਕਲ ਦੇ ਵਿੱਚ ਠੋਕ ਦਿੱਤਾ।
ਠੀਕ ਹੈ।
ਉਹ ਮੁੰਡੇ ਇੱਧਰੋਂ ਜਾ ਰਹੇ, ਮੁੰਡਾ ਇੱਧਰੋਂ ਸ਼ਹਿਬਾਜ਼ ਸਿੰਘ। ਸਭ ਤੋਂ ਵੱਡਾ ਕਸੂਰ ਇਸੇ ਮੋਟਰਸਾਈਕਲ ਵਾਲੇ ਦਾ, ਬਸ ਇਹਨੇ ਬੁਲਟ ਵਾਲੇ ਮਾਰ ਉੱਥੋਂ ਵੱਜਿਆ, ਇੱਥੇ ਆਣ ਕੇ ਡਿੱਗਾ, ਜਿੱਥੇ ਬੁਲਟ ਖੜਾ ਇੱਥੇ ਡਿੱਗਾ।
ਬੁਲਟ ਦਾ? ਕਾਫੀ ਜ਼ਬਰਦਸਤ ਟੱਕਰ ਹੋਈ।
ਬਿਲਕੁਲ ਪੂਰੇ ਪੁੱਠਾ ਦੀ ਆਵਾਜ਼ ਆਈ ਹੈ, ਮੁੰਡਾ ਤਾਂ ਬੋਲਿਆ ਹੀ ਨਹੀਂ। ਜਿਹੜਾ ਦੂਸਰਾ ਸੀ ਉਹਨੂੰ ਇੰਨੀਆਂ ਸੱਟਾਂ ਵੱਜ ਗਈਆਂ। ਉਹ ਛੇਤੀ ਅਸੀਂ 15 ਕੁ ਮਿੰਟਾਂ 'ਚ ਇਹਨੂੰ ਵੀ ਪਾ ਕੇ ਗੱਡੀ 'ਚ ਕਰ ਦੂਜੇ ਨੂੰ ਭੇਜਤਾ batala ਸਿਵਲ ਹਸਪਤਾਲ। ਬਹੁਤ ਮਾੜੀ ਗੱਲ ਹੋਈ ਹੈ ਡਾਕਟਰ ਰਾਮਾ ਜੀ ਨਾਲ।
ਵੈਸੇ ਸਾਨੂੰ ਹੁਣੇ ਪਤਾ ਲੱਗਾ ਸੀ, ਕਾਲ ਗਈ ਕਿ ਇੱਥੇ ਐਕਸੀਡੈਂਟ ਹੋ ਗਿਆ ਪੈਟਰੋਲ ਪੰਪ ਲਾਗੇ। ਅਸੀਂ ਹੁਣੇ ਮੌਕੇ ਤੇ ਆਏ ਆ। ਇੱਕ ਬੁਲਟ ਮੋਟਰਸਾਈਕਲ ਤੋਂ ਲੜਕਾ ਜਿਹੜਾ ਸੀ ਉਹ ਬਟਾਲੇ ਵੱਲੋਂ ਆ ਰਿਹਾ ਸੀਗਾ ਤੇ ਇੱਕ ਪੈਟਰੋਲ ਪੰਪ ਤੋਂ ਤੇਲ ਪਵਾ ਕੇ ਨਿਕਲਿਆ, ਜਿਹੜੇ ਆਪਸ ਵਿੱਚ ਐਕਸੀਡੈਂਟ ਹੋਇਆ। ਦੋਨੇ ਹੀ ਛੋਟੀ ਉਮਰ ਦੇ ਮੁੰਡੇ ਦੱਸਦੇ, ਇੱਕ ਤੇ ਸ਼ਹਿਬਾਜ਼ ਸਿੰਘ ਜੀ ਦੀ ਡੈਥ ਹੋ ਗਈ, ਉਹ ਦੱਸਦੇ 10ਵੀਂ ਕਲਾਸ ਦਾ ਵਿਦਿਆਰਥੀ ਆ ਤੇ ਦੂਜਾ ਵੀ ਇੰਨੇ ਕੁ 19-20 ਸਾਲ ਦਾ ਹੀ ਦੱਸ ਰਹੇ ਨੇ। ਬਾਕੀ ਸਾਰੀ ਤਫਤੀਸ਼ ਚੱਲਣ ਡਈ ਆ, ਜਿਹੜੀ ਵੀ ਕਾਰਵਾਈ ਹੋਊ ਕਾਨੂੰਨ ਅਨੁਸਾਰ ਅਮਲ ਵਿੱਚ ਲਿਆ ਰਹੇ ਆ ਜੀ।
ਅਣਗਹਿਲੀ ਕਿਹਦੀ ਸਮਝਦੇ ਹੋ, ਮਾਪਿਆਂ ਦੀ ਕਿ ਛੋਟੀ ਉਮਰ 'ਚ ਬੱਚਿਆਂ ਨੂੰ ਮੋਟਰਸਾਈਕਲ ਫੜਾ ਦਿੰਦੇ ਆ ਤੇ ਇਸ ਤਰੀਕੇ ਦੀਆਂ ਘਟਨਾਵਾਂ ਵਾਪਰਦੀਆਂ?
ਵੇਖੋ ਜੀ, ਇਹ ਤੇ ਬੱਚੇ ਅੱਜ ਕੱਲ੍ਹ ਸਕੂਲਾਂ ਕਾਲਜਾਂ 'ਚ ਪੜ੍ਹਦੇ ਆ, ਮਾਪੇ ਵੀ ਆ, ਕਿਉਂਕਿ ਜੇ ਆਪਾਂ ਨਾ ਦਈਏ ਤੇ ਬੱਚਿਆਂ ਨਾਲ ਆਪਾਂ ਸਾਰੀ ਉਮਰ ਬੱਝ ਕੇ ਨਹੀਂ ਰਹਿ ਸਕਦੇ।
ਕੀ ਕਾਰਵਾਈ ਕੀਤੀ?
ਪਰ ਸਮਾਂ ਕਾਰਵਾਈ ਇੱਥੇ ਹਾਲ ਦੀ ਘੜੀ ਮੌਕੇ ਤੇ ਵੇਖ ਲਿਆ, ਸਭ ਕਰ ਲਿਆ, ਹੁਣ ਹਸਪੀਟਲ ਚੱਲੇ ਆ ਜੀ। ਜੋ ਬਿਆਨ ਦੇਣਗੇ ਉਹਦੇ ਮੁਤਾਬਕ ਕਾਰਵਾਈ ਹੋਊਗੀ ਕਾਨੂੰਨ ਦੇ ਅਨੁਸਾਰ।